ਫਿਰ 28 ਦੀ ਵੀ ਹੈ ਨਹੀਂ ਜਿੱਥੇ ਤੂੰ ਫਿਰਦਾ ਹੈ।
ਨਹੀਂ ਨਹੀਂ ਨਹੀਂ, ਕੋਈ ਫਾਇਦਾ ਨਹੀਂ। ਕਿਉਂ ਜੀ?
ਹੋਰ ਫਾਇਦਾ ਕਿੱਥੇ ਹੋਊ? ਯਾਰ ਐ ਥੋੜੀ ਹੁੰਦੀਆਂ ਹੁੰਦੀਆਂ ਗੱਲਾਂ, ਮੈਂ ਲੱਖਾਂ ਹੀ ਪਸ਼ੂ ਰੋਜ਼ ਵੇਚਦਾ।
ਪਤਾ ਹੈ ਭਗਤ ਬੰਦਾ ਪੁੱਛਿਆ ਵੀ ਨਹੀਂ।
ਮੈਂ ਪੁੱਛੇ ਵੀ ਨਹੀਂ ਤੇਰਾ।
ਉਹ ਲੱਖਾਂ ਹੀ ਪਸ਼ੂ ਵੇਚਦਾ ਮੇਰੇ ਹੱਥਾਂ ਵਿੱਚ ਦੀ ਮੈਂ ਰੋਜ਼। ਵੀਰੇ ਥਣ ਥੁਣ ਖੋਲ ਕੇ ਦੇਖ ਲੈ ਆਪਦੇ ਹੁਣ।
ਦੇਖ ਲੈ ਬਈ, ਚੈੱਕ ਕਰ ਲੈ।
ਬੋਲੇ।
ਮੈਂ ਤਾਂ ਲੱਗਦਾ ਰਾਜੂ, ਮੈਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ।
ਨਹੀਂ ਬਾਰੇ ਨਹੀਂ ਆਪਦਾ ਸਾਡੇ ਬਾਰੇ ਸਾਨੂੰ ਤਾਂ ਯਾਰ ਸਾਰਾ ਕੁਝ ਇਹਦਾ ਏ ਟੂ ਜ਼ੈਡ ਠੀਕ ਹੈ, ਤਾਂ ਅਸੀਂ ਲਵਾਇਆ ਦੁਪਹਿਰੇ ਜੇ ਝੋਲਾ ਚੁੰਗੇ ਫਿਰਦੇ ਤੇ।
ਤੂੰ ਦੱਸ, ਮੈਂ ਤਾਂ ਯਾਰ ਆਇਆ ਉਹ ਘਰੀ ਹੋਣਗੇ ਸਾਰੇ।
ਆਹ ਦੇਖ, ਦੇਖੀ ਧਾਰਾਂ ਅਸੀਂ ਮਾਰ ਦਿੰਦੇ, ਲੈ ਆਹ ਦੇਖ ਭਾਈ, ਮੇਮਨੇ ਹਟਾ ਲੈ।
ਯਾਰ ਮੇਰੀ ਗੱਲ ਸੁਣ,
ਮੇਮਨੇ ਆ ਝੋਲਾ ਦੁਬਾਰੇ ਲਾ ਦੇ। ਆ ਕੋਈ ਨੁਕਸ ਨਹੀਂ ਬੱਕਰੀ ਚੱਜ ਦੀ ਕੜੀ ਪਸੰਦ ਤੇਰੀ ਐ।
ਮੇਰੀ ਰਾਜੂ, ਮੈਨੂੰ ਇਹਦੇ, ਮੇਰੀ ਗੱਲ ਸੁਣ, ਮੈਨੂੰ ਤਾਂ ਨਹੀਂ ਇਹਦੇ ਬਾਰੇ ਪਤਾ ਤੇ ਮੈਂ ਤਾਂ ਤੈਨੂੰ ਪੁੱਛਦਾ ਵੀ ਯਾਰ ਦੇਖ।
ਯਾਰ ਅਸੀਂ ਮਾੜੀ ਕਿਉਂ ਦਵਾਵਾਂਗੇ, ਕਿਉਂ ਜੀ?
ਵਧੀਆ ਨੱਕ ਨਕੋੜੇ ਦੀ।
ਬੱਕਰੀ ਪਿਓਰ ਬੀਟਲ ਚ ਜਮਾ ਜੰਡ ਕਾਲੀ ਐ, ਇੰਨੀ ਚਮਕ ਕਿਸੇ ਪਸ਼ੂ ਚ ਨਹੀਂ ਰਹੀ। ਦੋ ਛਲਾਰੂ ਨੇ ਥੱਲੇ।
ਛੋਟੀ ਹੈਗੀ।
ਪੈਸੇ ਵਾਲੇ ਮਾਰ।
ਕਿੰਨੇ ਮੰਗੇ ਬਾਈ?
ਪੈਸੇ ਤਾਂ ਹੋ ਜਾਣਗੇ।
30,000 ਮੰਗਿਆ ਜੀ।
30 ਦੀ ਨਹੀਂ ਵਿਕਣੀ, ਗੱਲ ਕਰ ਬਸ ਹਿਸਾਬ ਦੀ। ਬੱਕਰੀ ਤੇਰੀ ਮੈਂ ਹੁਣੀ ਵੇਚ ਦੇਣਾ, ਕਿਉਂ ਜੀ ਜਿਹੜੀ ਗੱਲ ਐ।
ਨੇੜੇ ਤੇੜੇ ਲਿਆ।
ਇੱਕੋ ਹੀ ਦੱਸ ਦੇ ਮੈਨੂੰ ਵੀ ਵੇਚਣੀ ਕਿੰਨੇ ਦੀ ਐ।
ਹਜ਼ਾਰ ਖੰਡ ਘੱਟ ਦੇ ਦੋ ਬਾਬਾ, ਹੋਰ।
ਐ ਨਹੀਂ ਵਿਕਣੀ ਛੋਟੇ ਵੀਰ, ਹਜ਼ਾਰਾਂ ਨਾਲ ਨਹੀਂ ਗੱਲ ਲੋਟ ਆਉਣੀ, ਫਿਰ ਤਾਂ ਨਾ ਵੇਚਣ ਵਾਲੀਆਂ ਗੱਲਾਂ ਨੇ।
ਬਾਬਾ ਯਾਰ ਤੂੰ ਐ ਦੇਖ, ਬੱਕਰੀ 'ਚ ਕੋਈ ਤਥਾ ਹੋਵੇ ਤਾਂ ਜਮਾ ਨਾ।
ਤਥਾ ਨਾ ਹੋਵੇ ਐਡੀ ਗੱਲ ਨਹੀਂ, ਤੇਜ਼ੀ ਨਹੀਂ ਰਹੀ ਐਡੀ।
ਕਿਉਂ ਜੀ?
ਬੜੀਆਂ ਬੜੀਆਂ ਲੱਖਾਂ ਦੀਆਂ ਵਿਕਦੀਆਂ ਵਿਕਦੀਆਂ ਹੱਥਾਂ ਨੂੰ 10,000 ਦੀ ਵੇਚ ਕੇ ਜਾਂਦਾ ਅਗਲਾ।
ਕੰਨਾਂ ਦੀ ਲੈਂਥ ਦੇ।
ਇਹਦਾ ਪਤਾ ਕੀ ਹੈ, ਕੰਨ ਹੀ ਨਿਕਲਦੇ, ਮੈਂ ਇਹਦਾ ਮੇਰਾ ਜਵਾਕ ਨਹੀਂ ਹਟਦਾ ਬੜਾ।
ਚੱਲ ਕੰਨ ਨੇ ਤਾਂ ਕੋਈ ਗੱਲ ਨਹੀਂ, ਸਾਲਾ ਪੱਠਾ ਵੀ ਨੇ ਦੋ।
ਕੰਨ ਵੀ ਕਿੰਨੇ ਕੁ ਨੇ, 13 ਇੰਚੀ ਕੰਨ ਨੇ ਇਹਦੇ,
ਵਧਾ ਦਨੇ, 26 ਤਾਂ ਕਰ ਨਹੀਂ ਸਕਦੇ ਨਾ, ਕਿਉਂ ਜੀ?
18 ਇੰਚੀ ਕੰਨ ਵੀ ਨਹੀਂ ਹੋਣੇ ਇਹਦੇ,
ਹੈਂ?
ਸਾਰੇ 13 ਇੰਚ ਦੇ ਨੇ, ਮਿਣ ਲੈ।
ਆ ਬੱਚਿਆਂ ਦੇ ਤਾਂ ਇਦੋਂ ਵੀ ਛੋਟੇ ਨੇ।
ਬੋਲ ਬਾਬਾ, ਕਰ ਗੱਲ, ਮਿੰਟ ਮਾਰਾ। ਇੰਨਾ ਟਾਈਮ ਹੀ ਲਾ ਕਰਦੇ ਬਾਬਾ ਮੋਸ ਦੇ ਕਿਲੀ।
ਰੁਪਈਆ 16,000 ਦਵਾ ਦਿਆਂ ਤੈਨੂੰ,
ਨਾ, 16,000 15।
ਫਿਰ 28 ਦੀ ਵੀ ਹੈ ਨਹੀਂ ਜਿੱਥੇ ਤੂੰ ਫਿਰਦਾ ਹੈ।
ਨਹੀਂ ਨਹੀਂ ਨਹੀਂ, ਕੋਈ ਫਾਇਦਾ ਨਹੀਂ। ਕਿਉਂ ਜੀ?
ਹੋਰ ਫਾਇਦਾ ਕਿੱਥੇ ਹੋਊ?
ਮੈਂ ਤਾਂ ਤੁਹਾਨੂੰ ਦੱਸਤਾ ਜੀ।
ਦੱਸ ਦੱਸ ਦੱਸ।
ਦੱਸਤਾ ਤੁਹਾਨੂੰ। 1000 ਘੱਟ ਦੇ ਦੋ।
ਨਹੀਂ ਹੁੰਦਾ, ਦੱਸ ਸਹੀ ਆ ਜਾ।
ਨਾ ਜਮਾ ਸਹੀ ਹੈਗਾ, ਤੂੰ ਦੱਸ ਦੇ।
ਉਹ ਨਹੀਂ ਬੋਲਦਾ, ਮੈਂ ਬੋਲਦਾ। ਐ ਨਹੀਂ ਬੱਕਰੀ ਵਿਕਣੀ।
ਵੱਜ ਗਏ ਭਾਈ, ਮੇਰਾ ਪੌਣਾ ਚੱਲ।
ਹਾਂਜੀ ਹੈ
27 ਤੱਕ ਹੱਦ ਦੇ ਦੂੰਗਾ ਇਹਦੇ ਤੋਂ।
ਨਹੀਂ, ਐ ਮੂੰਹ ਮੰਗਿਆ ਮੁੱਲ ਨਹੀਂ ਮਿਲਦਾ ਵੀਰੇ। ਉਹ ਵੀ ਪਤਾ ਨਹੀਂ ਗਰੀਬ ਆਦਮੀ ਕਿੱਥੋਂ ਪੈਸੇ ਲੈ ਕੇ ਦੇਊ ਤੈਨੂੰ, ਕਿੱਥੋਂ ਨਾ।
ਨਾ ਮੈਂ ਹੁਣ ਮੂੰਹ ਮੰਗਿਆ ਨਹੀਂ, ਖੜ ਜਾ। ਮੇਰੀ ਗੱਲ, ਇੱਕ ਮੇਰੀ ਗੱਲ,
ਉਰਾਂ ਆ ਜਾ, ਰੋਜ਼ ਇਹ ਪਸ਼ੂ ਵੇਚਦੇ ਆਂ ਅਸੀਂ। ਜੇ ਬੱਕਰੀ ਵੇਚਣੀ ਆ ਲੈ, ਮੈਂ ਤੈਨੂੰ ਮੁੱਲ ਪੱਕਾ ਹੀ ਲਾ ਕੇ ਜਾਊਂ, ਮੁੜ ਕੇ ਤੇਰੇ ਲਵੇ ਖੜਦਾ ਨਹੀਂ। ਆ ਜਾ, ਆ ਜਾ, ਜਮੀ ਨਹੀਂ ਕਹਿੰਦਾ,
ਇੱਕ ਹੀ ਗੱਲ ਕਹਿ ਦੇ, ਦੂਜੀ ਗੱਲ ਨਹੀਂ। ਫਿਰ ਜੇ ਮੇਰੀ ਚੰਗੀ ਲੱਗੀ ਸਾਈ ਫੜ ਲਵਾਂ, ਨਹੀਂ ਦੇਣਾ।
ਮਖਾ ਜਮੀ ਨਹੀਂ ਕਹਿੰਦਾ, ਕੱਚੀ ਗੱਲ ਮੈਂ ਕਰਦਾ ਹੀ ਨਹੀਂ। ਕਰਦਿਆਂ ਨਾਲ ਤੇਰਾ ਤੋੜ ਫੋੜ ਜੇ ਤੈਨੇ ਲੈਣੀ ਐ।
ਮੈਂ ਤਾਂ ਤੈਨੂੰ ਜ਼ਿੰਮੇਵਾਰੀ ਦੇ ਦਿੱਤੀ ਕਰ
ਓਏ ਸੱਟ ਖਾਏਗਾ ਕੰਜਰ।
ਉਰਾਂ ਕਰ ਹੱਥ
ਬਾਲੇ ਬਾਲੇ ਬਣਾ ਬਣਾ ਦੇ।
ਨਹੀਂ ਬੋਲਦੇ, ਕੋਈ ਗੱਲ ਨਹੀਂ, ਹੱਥ ਤਾਂ ਫਿਰ ਕਰੂੰ।
ਲੈ ਯਾਰ, ਕੱਚਾ ਮੈਂ ਮੁੱਲੇ ਨਹੀਂ ਕਰਦਾ, ਉਹਨੂੰ ਕੁਛ ਨਹੀਂ ਪੁੱਛਦਾ ਮੈਂ, ਉਹਨੇ ਤਾਂ ਲੈਣੀ ਐ ਬੱਕਰੀ। ਇਹ ਨਹੀਂ ਲਊ ਹੋਰ ਲੈ ਜੂ ਇੱਥੋਂ ਕੋਈ।
ਬੋਲ ਫਿਰ ਦੱਸ। ਨਹੀਂ, ਕੋਈ ਗੱਲ ਨਹੀਂ, ਬਥੇਰੇ ਲੈਣ ਵਾਲੇ ਆ।
ਉਰਾਂ ਕਰ ਲੈ, ਦੇਣੀ ਐ ਬੱਕਰੀ ਦੇ ਦੀ, ਨਹੀਂ ਮੈਂ ਤੇਰੇ ਗੈਲ ਨਹੀਂ ਪੈਂਦਾ। ਪੂਰੀ 22,000 ਦੀ ਹੋ ਗਈ, ਦੇ ਬੱਕਰੀ।
ਨਾ ਨਾ ਨਾ, ਨਹੀਂ ਨਹੀਂ,
ਹੁਣ ਕੱਚਾ ਮੁੱਲ ਨਹੀਂ ਲਾਇਆ, ਜਿੱਥੇ ਮਰਜ਼ੀ ਮੁੱਲ ਲਵਾ ਲਈ। ਹਾਂ ਆ ਰਹਿਣ ਦੇ ਫਿਰ, ਹੁਣ ਲੱਦ ਲੈ ਗੱਡੀ 'ਚ।
ਉਹ ਲੱਗ ਲਿਆ।
16,000 ਤੋਂ ਕਿੱਥੇ ਠੋਕਤੀ
ਤੇ ਮੈਂ ਵੀ ਫਿਰ ਕੱਚੀ ਨਹੀਂ ਗੱਲ ਕਰੀ
ਬਾਈ ਕਿੰਨੇ ਮਾਰ
ਯਾਰ, ਉਹੀ 27,000 ਕਹਿੰਦਾ ਦੇ, 27 ਦੀ ਪਹਿਲਾਂ ਕਿਵੇਂ ਵਿਕੂਗੀ?
ਹੈਗੀ।
ਮੂੰਹ ਮੰਗਿਆ ਮੁੱਲ ਕੌਣ ਦੇ ਦੂ ਯਾਰ?
ਤਾਂ ਨੇੜੇ ਹੀ ਲੱਗਿਆ ਕੰਮ ਹੁਣ ਤਾਂ ਕੋਈ।
ਐ ਥੋੜੀ ਸੌਦੇ ਹੁੰਦੇ ਨੇ, ਐਡੀ ਵੀ ਗੱਲ ਨਹੀਂ।
ਹੁਣ ਨਹੀਂ ਸਾਰਾ ਜੇ ਆਪਾਂ ਕਹੀਏ ਉਹਨੂੰ ਵੀ ਨਾ ਟੋਕਿਆ, ਜਮਾ ਮੁੱਲ ਜਮਾ ਸਿਰਾ ਲਾਤਾ।
ਹਾਂ ਸਿਰਾ ਲਾਇਆ ਮੈਨੇ ਮੁੱਲ, ਰੋਜ਼
ਜਿਵੇਂ ਕਹਿ ਦਈਏ ਤੈਨੂੰ ਮੁੱਲ ਜਮਾ ਸਿਰਾ ਲਾ।
ਨਹੀਂ, ਉਹਦਾ ਕੰਮ ਕੋਈ ਗੱਲ
ਲੱਖਾਂ ਪਸ਼ੂ ਖਰੀਦਦਾ ਮੈਂ, ਲੱਖਾਂ ਪਸ਼ੂ ਖਰੀਦਦਾ ਮੈਂ ਰੋਜ਼।
ਸੋਚਿਆ ਮੈਨੂੰ ਵੀ ਅੱਜ ਮੈਂ 20 ਲਊਗਾ ਜੀ।
ਇੱਕ ਜਾਂਦੀ ਵਾਰ ਵੀ ਟਾਈਮ ਘੱਟ ਰਹਿ ਗਿਆ, ਹੁਣ ਚੱਲਣੇ ਸਭ ਨੇ।
ਠੀਕ ਆ ਰੇਟ ਹੁੰਦਾ, ਰੇਟ ਤਾਂ ਠੀਕ ਆ ਯਾਰ।
ਚੱਲ ਮੇਰੀ ਗੱਲ ਸੁਣ
ਹਾਂ
ਕਰਦੇ ਬਾਬਾ ਥੋੜਾ ਜਿਹਾ ਸਹੀ ਆ,
ਯਾਰ ਇੱਕ ਰਾਜੂ,
ਮੈਂ ਤਾਂ ਤੈਨੂੰ ਪਹਿਲਾਂ ਕਿਹਾ ਵੀ 500 ਤੇਥੋਂ ਲਊਂ ਕਹਿ ਕੇ, ਤੂੰ ਵੀ ਲਊਂ, ਛੱਡਦਾ ਨਹੀਂ ਮੈਂ,
ਰੇਟ ਤਾਂ ਸਹੀ ਆ।
ਰਾਜੂ,
ਕੋਈ ਨਹੀਂ ਦਿੰਦਾ ਹੈਗਾ
ਮੇਰੀ ਦਿਹਾੜੀ ਬਣਾਉਣੀ ਹੈ ਮੈਂ।
ਰਾਜੂ ਇੱਕ, ਰਾਜੂ ਇੱਕ ਮਿੰਟ, ਇੱਕੋ ਹੀ ਗੱਲ ਨਿਬੇੜ ਦੇ ਨਾ, ਇਹਨੂੰ ਅਸੀਂ ਪੁੱਛਿਆ ਨਹੀਂ, ਰੁਪਈਏ 23 ਨਹੀਂ ਕਰਦੇ ਬੋਲ ਛੱਡ।
ਹਾਂ ਆ ਜਾ, ਲੈ ਫੜ ਜਾ, ਇਹਦੀ ਪੁੱਛਿਆ ਨਹੀਂ, ਇਹਦੀ ਬਾਈ ਦੀ ਨਹੀਂ ਮੁੜੀ ਮੈਂ, ਬਾਈ ਦੀ।
ਆ ਜਾ, ਆ ਜਾ ਫੜ। ਜਾ ਪੁੱਛਿਆ ਨਹੀਂ, ਨਾਲੇ ਬੰਦਾ ਪੁੱਛਿਆ ਨਹੀਂ,
ਲੈ ਫੜ,
ਹੁਣ ਤਾਂ
ਬਾਈ ਯਾਰ, ਨਾ ਨਾ
ਬਹੁਤ ਆ।
ਠੀਕ ਆ, ਹੁਣ ਤਾਂ
ਸਹੀ ਆ, ਬਾਲਾ ਨਹੀਂ, ਬਾਲਾ
ਲੈ ਜਾ।
ਸਹੀ ਲਾਇਆ ਜਾਣਾ।
ਨਹੀਂ।
ਨਾਲੇ ਬੰਦਾ ਅਸੀਂ ਪੁੱਛਿਆ ਵੀ ਨਹੀਂ।
ਲੈ ਪੁੱਛਿਆ ਵੀ ਨਹੀਂ ਵਿਚਾਰਾ, ਉਹਦਾ ਭਗਤ ਬੋਲਿਆ ਵੀ ਨਹੀਂ, ਉਹ ਬੰਦਾ ਹੀ ਦੇਵਤਾ ਯਾਰ।
ਇਹ ਵੀ ਇੰਨੇ ਨਹੀਂ
ਯਾਰ, ਕਿਉਂ ਵੀ ਚੱਲ।
ਹੁਣ 27 ਤੋਂ 23 ਲੱਗ
ਓਏ ਉਹ ਤਾਂ ਬੰਦਾ ਹੀ ਦੇਵਤਾ ਹੈ, ਬੋਲੀ ਨਹੀਂ ਅਗਲਾ।
ਮੈਨੂੰ ਜੇ ਮੈਨੂੰ ਸਹੀ ਲੱਗਦਾ ਨਾ, ਮਾਫੀ ਕਰ ਦਿੰਦਾ।
ਯਾਰ ਜਮਾ ਨਾਲ ਹੁਣ ਤੋਂ 27 ਕਰਿਆ ਤੂੰ ਉਰੇ ਹੁਣ ਆਇਆ, ਹੁਣ ਕਢਾ ਲੈ ਫਰਕ ਆ ਜਾ
ਉਰੇ ਆ, ਮੜੀ ਜੀ ਗੱਲ ਸੁਣੀ, ਉਰੇ ਆ, ਲੈ ਮੇਰੀ ਸੁਣ ਲੈ ਗੱਲ।
ਬਹੁਤ ਰਾਜੂ ਤਾਂ ਬੜਾ ਸਿਰਾ ਲਾ ਪਰ
ਐ ਕਰੀ, ਓ ਐ ਕਰੀ, ਉਹਨੇ 23 ਕਹਿਤਾ, ਦੋਏ ਪਾਸਿਓਂ ਦੀ ਲਿਖਿਆਈ ਤੈਂ ਕਰਾਉਣੀ, ਉਹਦੇ ਵਾਲਾ ਵੀ 100 ਦੇਣਾ, ਆਪਦਾ ਵੀ। 23.5 ਦੀ ਹੋ ਗਈ ਓਏ, ਜਾ
ਚੱਕ।
ਨਾ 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 ਨਾ,
ਫੁੱਦੂ ਆ ਲੈ ਬਸ, ਹੁਣ ਤੂੰ ਦਈਏ ਨਾ, ਪਰ ਰਹਿਣੇ ਦੇ, ਹੁਣ ਲੈਂਦੇ ਵੀ ਨੀ। ਲੈ ਫੜਾ, ਜਾ ਭੱਜ ਲੱਗ ਲੈ ਬਸ।
ਉਹ ਬੋਲ ਲੱਗ ਗਿਆ ਓਏ।
ਆ ਵੀ ਹੋਰ ਦਵਾਵਾਂ ਤੈਨੂੰ।
ਮੰਨ ਲੈ
ਓਏ ਛੱਡੋ 50 ਤਾਂ ਯਾਰ ਆਪਾਂ ਨੇ, ਆ ਜਾ ਹੋਰ ਲੈਨੇ ਆ ਬੱਕਰੀ। ਹਾਂ ਕੜਿਆਨਾ ਕੱਢਤਾ ਤੇਰਾ, ਤੀਰ ਕਮਾਨ ਚੋਂ ਕੱਢਿਆ ਇਹ, ਤੀਰ ਕਮਾਨ ਚੋਂ ਕੱਢਿਆ।
ਬਹੁਤ ਹੋ ਗਿਆ ਹੁਣ ਤਾਂ ਕੋਈ
ਤੇ ਲਿਆਉਂਗਾ।
ਯਾਰ ਐ ਥੋੜੀ ਹੁੰਦੀਆਂ ਹੁੰਦੀਆਂ ਗੱਲਾਂ, ਮੈਂ ਲੱਖਾਂ ਹੀ ਪਸ਼ੂ ਰੋਜ਼ ਵੇਚਦਾ,
ਆ ਬੰਦਾ ਪੁੱਛਿਆ ਵੀ ਨਹੀਂ, ਮੈਂ ਪੁੱਛੇ ਵੀ ਨਹੀਂ ਜਰਾ।
ਆਪਾਂ ਤਾਂ ਇਹ ਭਗਤ ਬੰਦਾ ਪੁੱਛਿਆ ਵੀ ਨਹੀਂ।
ਉਹ ਲੱਖਾਂ ਹੀ ਪਸ਼ੂ ਵੇਚਦਾ ਮੇਰੇ ਹੱਥਾਂ ਵਿੱਚ ਦੀ ਮੈਂ ਰੋਜ਼।
ਫੇਰ
ਹੈ?
ਰਾਸ ਆਈ ਉਰਾ ਕਰ।
ਆ ਜਾ, ਫੜ ਸਾਈ ਤੇਰੀ, ਫੇਰ ਵੀ ਤੇਰੀ ਗੱਲ ਨਾਲ ਮੈਂ ਤਾਂ ਸਹਿਮਤ ਹਾਂ।
ਛੱਡ ਤਾਂ ਆਉਂਗੇ।
ਛੱਡੇ ਆਉਣਗੇ, ਕੋਈ ਗੱਲ ਨਹੀਂ, ਛੱਡ ਐ ਪੈ ਜਾਣਗੇ ਇਹਦਾ
ਹਾਂ, ਬਾਜਣਗੇ ਕੋਈ ਬਾਤ ਖਾ ਜਾਣੇ।
ਕਿੱਥੇ ਹੈ?
ਮੰਡੇਰੀ ਜਾਣੇ।
ਕੋਈ ਨਹੀਂ।
ਮੰਡੇਰਾ ਤੋਂ ਸਿੱਧੀ ਆਏ ਹੋ ਜਾ ਤੁਸੀਂ, ਕਲੀ ਪਰ ਕਰੀ ਤੋਂ ਕਰਾਉਣਾ।
ਕਿਹੜੇ ਮੰਡੇਰ ਨੇ? ਉਹ ਬਾਈ ਉਹ ਕਿਰਾਏ ਵਾਲਾ ਹੈਗਾ, ਮੈਂ ਤੈਨੂੰ ਦੱਸਾਂ ਤੇ 350 ਚ ਕਿਰਾਏ ਤੇ ਮੰਗਾਇਆ ਮੁੰਡਾ ਇਹ।
ਨਾਲੇ ਰਾਏ ਦਾ ਕਿਰਾਏ ਦੇ ਲੈ।
ਹੁਣ ਇਹਦੇ ਨਾਲ ਗੱਲ ਕਰ ਲੈ, ਪਿੰਡ ਤੱਕ ਮੇਰਾ ਕਿਰਾਇਆ ਕਰਿਆ ਹੋਇਆ ਇਹਦੇ ਨਾਲ, ਉੱਥੇ ਜਾਊਗਾ ਇਹ ਕਿਰਾਇਆ ਕਿੰਨਾ ਲਊਗਾ ਉਹ ਤੈਨੂੰ ਪੁੱਛ।
ਓਏ ਅੱਧਾ ਇਹ ਦੇ ਦੂ, ਅੱਧਾ ਤੂੰ ਦੇ ਦੀ ਨੂੰ, ਫੇਰ ਕੀ ਹੋ ਗਿਆ?
ਅੱਧਾ ਅੱਧਾ ਕਰਨਾ ਫਿਰ, ਅੱਧਾ ਤੂੰ ਦੇ ਦੇ ਫਿਰ।
ਲੈ ਤੇਰਾ ਫਰਕ ਕੱਢਤਾ, ਤੇਰੇ ਕੱਲੇ ਦੇ ਨਹੀਂ ਗੱਲ ਪਾਉਂਦੇ।
ਫਿਰ ਹੁਣ ਇਹ ਹੁਣ ਜੇ ਨਾ ਵਿਕੀ ਫੇਰ ਵੀ।
ਜਾ ਯਾਰ, ਫੇਰ ਕੀ ਹੋ ਗਿਆ? ਐ ਨਹੀਂ ਮਾਰ ਪਵਾਉਂਦੇ ਤੈਨੂੰ, ਤੂੰ ਖੁਸ਼ ਰਹਿ।
ਬੋਲ ਜ਼ਿਆਦਾ।